ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਨੂੰ ਬੰਦ ਕਰੋ, ਬੰਦ ਕਰੋ।
ਅੱਜ ਤੋਂ ਕਰੀਬ ਤਿੰਨ ਸਾਲ ਪਹਿਲਾਂ ਜਦੋਂ ਆਪ ਸਰਕਾਰ ਹੋਂਦ ਚ ਆਈ ਤਾਂ ਸਭ ਤੋਂ ਵੱਡਾ ਜਿਹੜਾ ਸਹਿਯੋਗ ਹੈ ਉਹ ਮੁਲਾਜ਼ਮ ਤਬਕੇ ਵੱਲੋਂ ਦਿੱਤਾ ਗਿਆ, ਪਰ ਜਦੋਂ ਤਿੰਨ ਸਾਲ ਦੇ ਕਰੀਬ ਪਾਸ ਹੋਣ ਦੇ ਆ ਗਏ ਨੇ ਸਰਕਾਰ ਦੇ ਬਣਿਆ, ਤਾਂ ਇਹੀ ਮੁਲਾਜ਼ਮ ਵਰਗ ਸਭ ਤੋਂ ਦੁਖੀ ਜਿਹੜਾ ਦਿਖਾਈ ਦੇ ਰਿਹਾ।
ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਜ ਖੜੇ ਆਈਟੀਆਈ ਬॉयਜ਼ Patiala ਵਿਖੇ, ਜਿੱਥੇ EMPLOYEES union ਵੱਲੋਂ ਅੱਜ ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ ਅਤੇ ਇਹਨਾਂ ਨਾਲ ਕੀਤੇ ਜਿਹੜੇ ਵਾਅਦੇ ਨੇ ਉਹਨਾਂ ਦੀਆਂ ਕਾਪੀਆਂ ਸਾੜ ਕੇ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਇਹਨਾਂ ਦੇ ਯੂਨੀਅਨ ਮੈਂਬਰ ਦੇ ਨਾਲ, ਕੀ ਮਸਲਾ ਹੈ, ਕਿਉਂ ਤਿੰਨ ਸਾਲ ਦੇ ਵਿੱਚ ਹੀ ਅਜਿਹੇ ਹਾਲਾਤ ਪੈਦਾ ਹੋ ਗਏ ਜਦੋਂ ਇਹ ਮੁਲਾਜ਼ਮ ਤਬਕਾ ਸਰਕਾਰ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਨੇ। ਸੂਬਾ ਪ੍ਰੈਸ ਸਕੱਤਰ ਬੇਦੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਬੇਦੀ ਸਾਹਿਬ, ਕੀ ਜ਼ਰੂਰਤ ਪੈ ਗਈ ਹੈ ਜੇ ਤਿੰਨ ਸਾਲ ਪਹਿਲਾਂ ਮੁਲਾਜ਼ਮਾਂ ਨੇ ਸਰਕਾਰ ਨੂੰ ਹੋਂਦ ਚ ਲਿਆਂਦਾ ਸੀ, ਅੱਜ ਮੁਲਾਜ਼ਮ ਮੁਰਦਾਬਾਦ ਮੁਰਦਾਬਾਦ ਸਰਕਾਰ ਕਰ ਰਹੇ ਨੇ, ਕੀ ਮਸਲਾ, ਕਿੱਡਾ ਕੁ ਮਸਲਾ ਹੋ ਗਿਆ ਵੀ ਤੁਹਾਨੂੰ ਸੜਕਾਂ ਤੇ ਆਉਣਾ ਪੈ ਗਿਆ?
ਸਰ ਜੀ, ਸਭ ਤੋਂ ਪਹਿਲਾਂ ਤਾਂ ਮੈਂ IT EMPLOYEE union registered Punjab ਵੱਲੋਂ ਤੇ ਪੀਐਸਐਮ ਵੱਲੋਂ ਦਿੱਤੇ ਗਏ ਸਾਂਝੇ ਦਾ ਸਾਂਝੇ ਉਲੀਕੇ ਤਹਿਤ ਅੱਜ ਅਸੀਂ ਪੰਜਾਬ ਸਰਕਾਰ, ਜੋ ਕਿ ਆਪਣੇ ਝੂਠੇ ਲਾਰਿਆਂ ਨਾਲ, ਝੂਠੇ ਵਾਅਦਿਆਂ ਨਾਲ ਮੁਲਾਜ਼ਮਾਂ ਨੂੰ ਤੇ ਮੁਲਾਜ਼ਮਾਂ ਦੇ ਵਾਅਦਿਆਂ ਤੋਂ ਭੱਜਦੀ ਨਜ਼ਰ ਆ ਰਹੀ ਹੈ, ਉੱਥੇ ਹੀ ਅੱਜ ਤੋਂ ਇਹਨਾਂ ਨੇ ਜਦੋਂ ਇਹ ਸਰਕਾਰ ਹੋਂਦ ਚ ਆਈ ਸੀ ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਤੇ ਹੋਰ ਵੀ ਜਿਹੜੇ ਇਹਨਾਂ ਦੇ ਮੰਤਰੀ ਨੇ, ਉਹਨਾਂ ਨੇ ਸਾਡੀ ਸਟੇਜ ਦੇ ਵਿੱਚ ਆ ਕੇ ਸਾਡੀ ਇਸ ਮੰਗ ਨੂੰ, ਜਿਹੜੀ ਕਿ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਹੈ, ਉਸ ਨੂੰ ਆਏ ਸਵੀਕਾਰ ਕੀਤਾ ਸੀਗਾ ਤੇ ਅਨਾਉਂਸ ਕੀਤਾ ਸੀਗਾ ਵੀ ਜਦੋਂ ਵੀ ਸਾਡੀ ਸਰਕਾਰ ਪੰਜਾਬ ਸਰਕਾਰ ਵਿੱਚ ਆਏਗੀ ਤਾਂ ਸਭ ਤੋਂ ਪਹਿਲਾਂ ਅਸੀਂ ਪੁਰਾਣੀ ਪੈਨਸ਼ਨ ਸਕੀਮ ਨੂੰ ਬਹਾਲ ਕਰਾਂਗੇ। ਪਰ ਇਹਨਾਂ ਨੇ ਆਪਣੇ ਸਰਕਾਰ ਆਉਣ ਤੋਂ ਬਾਅਦ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਇੱਕ ਝੂਠਾ ਨੋਟੀਫਿਕੇਸ਼ਨ ਜਾਰੀ ਕੀਤਾ ਤੇ ਉਸ ਨੂੰ ਹਾਲੇ ਇੰਪਲੀਮੈਂਟੇਸ਼ਨ ਨਹੀਂ ਦਿੱਤਾ, ਅੱਜ ਤੱਕ ਨਹੀਂ ਦਿੱਤਾ ਗਿਆ। ਇਸ ਗੱਲ ਨੂੰ ਢਾਈ ਸਾਲ ਹੋ ਚੁੱਕੇ ਨੇ ਤੇ ਸਾਨੂੰ ਜਦੋਂ ਵੀ ਅਸੀਂ ਮੀਟਿੰਗਾਂ ਲੈਣ ਲਈ ਜਾਂਦੇ ਹਾਂ, ਜਦੋਂ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਲਈ ਜਾਂਦੇ ਹਾਂ, ਤੇ ਇਹ ਆਪਣੀਆਂ ਮੀਟਿੰਗਾਂ ਤੋਂ ਭੱਜਦੇ ਨਜ਼ਰ ਆਏ ਨੇ ਤੇ ਇਹ ਆਪਣੇ ਨੁਮਾਇੰਦੇ ਨੂੰ ਅੱਗੇ ਕਰਕੇ ਸਾਨੂੰ ਟਾਈਮ ਤੇ ਟਾਈਮ ਦਿੱਤਾ ਜਾ ਰਿਹਾ ਹੈ, ਜਿਹੜਾ ਕਿ ਸਾਡੇ ਮੁਲਾਜ਼ਮਾਂ ਦੇ ਵਿੱਚ ਅੱਜ ਪੰਜਾਬ ਭਰ ਦੇ ਵਿੱਚ ਇਸ ਦਾ ਬਹੁਤ ਹੀ ਰੋਸ ਪਾਇਆ ਜਾ ਰਿਹਾ ਹੈ। ਤੇ ਉਸ ਦੇ ਦੌਰਾਨ ਅਸੀਂ ਅੱਜ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ, ਜਿਹੜਾ ਕਿ ਇਸ ਨੋਟੀਫਿਕੇਸ਼ਨ ਨੂੰ ਪੂਰੇ ਦੋ ਸਾਲ ਹੋ ਚੁੱਕੇ ਨੇ, ਇਸ ਨੂੰ ਅੱਜ ਤੱਕ ਇੰਪਲੀਮੈਂਟੇਸ਼ਨ ਨਹੀਂ ਕੀਤਾ ਗਿਆ, ਤਾਂ ਉਸ ਦੇ ਲਈ ਅਸੀਂ ਸਰਕਾਰ ਨੂੰ ਇਹ ਯਾਦ ਕਰਾਉਣ ਦੇ ਲਈ ਅੱਜ ਅਸੀਂ ਕਾਲੇ ਬਿੱਲੇ ਲਾ ਕੇ ਸਰਕਾਰ ਦੀਆਂ ਨੋਟੀਫਿਕੇਸ਼ਨ ਦੀ ਕਾਪੀਆਂ ਨੂੰ, ਅਧੂਰੀ ਨੋਟੀਫਿਕੇਸ਼ਨ ਦੀ ਕਾਪੀਆਂ ਨੂੰ ਅਸੀਂ ਅਸੀਂ ਇਸ ਰੋਸ ਰੋਸ ਰੈਲੀ ਦੇ ਦੌਰਾਨ ਅਸੀਂ ਉਹਨਾਂ ਨੂੰ ਸਾੜਿਆ, ਤਾਂ ਕਿ ਸਰਕਾਰ ਦੇ ਕੰਨਾਂ ਦੇ ਵਿੱਚ ਇਹ ਬੋਲੀ ਸਰਕਾਰ ਦੇ ਕੰਨਾਂ ਤੱਕ ਗੱਲ ਜਾਵੇ ਕਿ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਹੈ, ਉਸ ਉਹ EMPLOYEES ਦਾ ਹੱਕ ਹੈਗਾ ਤੇ ਸਰਕਾਰ ਸਾਡੇ ਹੱਕਾਂ ਨੂੰ ਦੱਬੀ ਬੈਠੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਸ ਮੰਚ ਤੋਂ ਮੈਂ ਆਪਣੇ ਆਈਟੀਆਈ EMPLOYEE union registered ਦੇ ਪ੍ਰਧਾਨ ਸਰਦਾਰ ਜ- ਜਰਨੈਲ ਸਿੰਘ ਪੱਟੀ ਜੀ ਦੀ ਅਗਵਾਈ ਦੇ ਵਿੱਚ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਤੇ ਚੇਤਾਵਨੀ ਵੀ ਦੇਣਾ ਚਾਹੁੰਦਾ, ਜੇ ਇਹ ਸਾਡੀ ਪੁਰਾਣੀ ਪੈਨਸ਼ਨ ਸਕੀਮ ਇਹਨਾਂ ਨੇ ਜਲਦ ਬਹਾਲ ਨਾ ਕੀਤੀ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ, ਉਹਦੇ ਵਿੱਚ ਤੁਹਾਨੂੰ ਰਿਜ਼ਲਟ ਭੁਗਤਣੇ ਪੈਣਗੇ। ਤੇ ਜੇ ਤੁਸੀਂ ਮੁਲਾਜ਼ਮਾਂ ਦੇ ਹੱਕੀ ਤੇ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਤੁਸੀਂ ਨਾ ਮੰਨਿਆ ਗਿਆ, ਤਾਂ ਅਸੀਂ ਇਸ ਜਿਹੜੇ ਹੈਗਾ ਰੋਸ ਨੂੰ ਹੋਰ ਵੱਡਾ ਵਿਸ਼ਾਲ ਰੂਪ ਦੇ ਵਿੱਚ ਅਸੀਂ ਇਸ ਨੂੰ ਅੱਗੇ ਲੈ ਕੇ ਜਾਵਾਂਗੇ।
ਗੱਲਬਾਤ ਕਰਦੇ ਹਾਂ ਗੁਰਮੁਖ ਸਿੰਘ ਜੀ ਨਾਲ। ਗੁਰਮੁਖ ਜੀ, ਕਿਸ ਤਰ੍ਹਾਂ ਲੱਗਦਾ ਵੀ ਇਹ ਸਰਕਾਰ ਆਈ ਹੈ, ਮੁਲਾਜ਼ਮ ਨੇ ਇਹਨੂੰ ਜਿਤਾਇਆ, ਮੁਲਾਜ਼ਮ ਨੇ ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਹੈ, ਈਵਨ ਆਪਣੀਆਂ ਡਿਊਟੀਆਂ ਦੇ ਵਿੱਚੋਂ ਜਾ ਕੇ ਵੀ ਇਹਨਾਂ ਦੇ ਨਾਲ ਇਲੈਕਸ਼ਨ ਕੰਪੇਨ ਦੇ ਵਿੱਚ ਖੜੇ ਨੇ, ਅੱਜ ਕੀ ਗੱਲ ਜਿਹੜਾ ਮੁਲਾਜ਼ਮ ਡਗਮਗਾ ਰਿਹਾ, ਕੀ ਸਥਿਤੀ ਬਣੀ ਪਈ?
ਮੈਂ Gurmukh Singh, I T I EMPLOYEES Union Punjab registered, ਸੂਬਾ ਜਨਰਲ ਸਕੱਤਰ। ਸਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸੱਦੇ ਤੇ ਉਲੀਕੇ ਸੰਘਰਸ਼ ਤਹਿਤ, ਜਿਹਦੇ ਕਨਵੀਨਰ ਜਸਵੀਰ ਸਿੰਘ ਤਲਵਾੜਾ ਜੀ ਆ, ਜਿਹਦੇ ਸੂਬਾ ਪ੍ਰੈਸ ਸਕੱਤਰ ਸਰਦਾਰ ਜਰਨੈਲ ਸਿੰਘ ਪੱਟੀ ਜੀ ਆ, ਉਹਨਾਂ ਵੱਲੋਂ ਜਿਹੜਾ ਸੰਘਰਸ਼ ਆ ਜਿਹੜਾ ਇਹ ਅੱਜ ਦਾ ਉਲੀਕਿਆ ਗਿਆ ਸੀ, ਕਿਉਂਕਿ ਇਹ ਸੰਘਰਸ਼ ਤਾਂ ਉਲੀਕਿਆ ਗਿਆ ਸੀ ਕਿ ਅੱਜ ਤੋਂ ਦੋ ਸਾਲ ਪਹਿਲਾਂ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਪੰਜਾਬ ਸਰਕਾਰ ਨੇ ਇੱਕ ਪੁਰਾਣੀ ਪੈਨਸ਼ਨ ਦੀ ਬਹਾਲੀ ਲਈ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਸੀ ਤੇ ਕਿ ਪੰਜਾਬ 'ਚ ਪੁਰਾਣੀ ਪੈਨਸ਼ਨ ਸਕੀਮ ਲਾਗੂ ਆ। ਪਰ ਲਗਾਤਾਰ ਦੋ ਹਜ਼ਾਰ ਬਾਈ ਤੋਂ ਪਿਛਲੇ ਦੋ ਸਾਲਾਂ ਦੇ ਵਿੱਚ ਲਗਾਤਾਰ ਜਿਹੜੇ ਧਰਨੇ ਮੁਜ਼ਾਹਰੇ ਹੋ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ ਉਹ ਬਹਾਲ ਨਹੀਂ ਹੋਈ, ਐਨਪੀਐਸ ਉਸ ਤਰ੍ਹਾਂ ਹੀ ਚੱਲਦਾ ਆ ਰਿਹਾ। ਤੇ ਸਾਡੇ ਗੁਆਂਢੀ ਸੂਬਾ ਏ ਹਿਮਾਚਲ ਆ, ਜਿਨ੍ਹਾਂ ਨੇ ਬਾਅਦ ਵਿੱਚ ਸਰਕਾਰ ਬਣਾ ਕੇ ਪੁਰਾਣੀ ਪੈਨਸ਼ਨ ਸਕੀਮ ਆ ਜਿਹੜੀ ਉਹ ਆਪਣੇ ਸੂਬੇ ਦੇ ਵਿੱਚ ਬਹਾਲ ਕਰਤੀ, ਉੱਥੋਂ ਦੇ ਲੋਕਾਂ ਨੂੰ ਜਿਹੜੀ ਇੱਕ ਖੁਸ਼ਹਾਲੀ ਦਿੱਤੀ ਆ, ਪਰ ਪੰਜਾਬ 'ਚ ਇਹ ਇਸ ਤਰ੍ਹਾਂ ਨਹੀਂ ਹੋਇਆ। ਤੇ ਸਾਡੇ ਆਈਟੀਆਈ EMPLOYEES Union Punjab register ਦੇ ਸਾਰੇ ਸਾਥੀ, ਲੋਕਲ ਯੂਨਿਟ ਆਈਟੀਆਈ ਪਟਿਆਲਾ ਤੇ ਸਾਰੇ ਜੁਝਾਰੂ ਸਾਥੀਆਂ ਨੇ ਜਿਹੜਾ ਨੋਟੀਫਿਕੇਸ਼ਨ ਮਾਨ ਸਰਕਾਰ ਨੇ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਲਾਗੂ ਕੀਤਾ ਸੀ, ਜਾਰੀ ਕੀਤਾ ਸੀ, ਉਹਦੀਆਂ ਅੱਜ ਕਾਪੀਆਂ ਅੱਜ ਅਗਨੀ ਭੇਂਟ ਕਰਤੀਆਂ, ਫਾੜ ਕੇ ਸਾੜਤੀਆਂ, ਕਿਉਂਕਿ ਇਹਦੇ ਵਿੱਚ ਹੈ ਕੱਖ ਨਹੀਂ। ਕਿਉਂਕਿ ਜਿਹੜੀ ਐਸਓਪੀ ਸੀ ਉਹ ਸਰਕਾਰ ਨੇ ਜਾਰੀ ਨਹੀਂ ਕੀਤੀ, ਜਿਹੜੀ ਹਦਾਇਤਾਂ ਸੀ ਉਹ ਜਾਰੀ ਨਹੀਂ ਕੀਤੀਆਂ, ਤੇ ਲਗਾਤਾਰ ਮੁਲਾਜ਼ਮਾਂ ਨੂੰ ਜਿਹੜਾ ਉਹ ਧਰਨੇ ਮੁਜ਼ਾਹਰੇ ਜਿਹੜਾ ਉਹ ਕਰਨੇ ਪੈ ਰਹੇ ਆ। ਇਸ ਕਰਕੇ ਸਰਕਾਰ ਨੇ ਹੋਰ ਸਟੇਟਾਂ 'ਚ ਜਾ ਕੇ ਕਿ ਨੋਟੀਫਿਕੇਸ਼ਨ ਦਿਖਾ ਕੇ ਹੋਰ ਸਟੇਟਾਂ 'ਚ ਜਾ ਕੇ ਪ੍ਰਚਾਰ ਵੀ ਕੀਤਾ ਕਿ ਪੰਜਾਬ ਦੇ ਵਿੱਚ ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਤੀ। ਹਿਮਾਚਲ ਗਏ, ਹਿਮਾਚਲ ਵੀ ਇਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਗੁਜਰਾਤ ਗਏ, ਗੁਜਰਾਤ ਵੀ ਦੇਖਣਾ ਪਿਆ। ਹੋਰ ਸਟੇਟਾਂ ਹਰਿਆਣੇ 'ਚ ਗਏ, ਉੱਥੇ ਵੀ ਇਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਅਗਰ ਇਹਨਾਂ ਨੇ ਪੰਜਾਬ ਦੇ ਧੋ- ਲੋਕਾਂ ਨਾਲ ਧੋਖਾ ਨਾ ਕੀਤਾ ਹੁੰਦਾ ਤਾਂ ਇਹਨਾਂ ਅੱਜ ਦੇ ਇਹਨਾਂ ਦੇ ਝੋਲੀ 'ਚ ਜਿੱਤ ਜ਼ਰੂਰ ਪ੍ਰਾਪਤ ਹੁੰਦੀ। ਇਸ ਕਰਕੇ ਲੋਕ ਸਭਾ ਦੀ ਚੋਣਾਂ ਦੇ ਵਿੱਚ ਪੰਜ- ਲੋਕਾਂ ਨੇ ਆਪਣਾ ਰੋਸ ਕੱਢ ਲਿਆ, ਕਿਉਂਕਿ ਤੇਰਾਂ ਸੀਟਾਂ ਦੀਆਂ ਗਈਆਂ, ਤੇਰਾਂ ਸੀਟਾਂ ਦੇ ਤੇਰਾਂ ਮਤੇ ਦਸ ਸੀਟਾਂ ਹਾਰ ਕੇ ਸਿਰਫ ਤਿੰਨ ਸੀਟਾਂ ਇਹਨਾਂ ਦੇ ਪੱਲੇ ਪਈਆਂ। ਆ ਹੁਣ ਜਿਮਨੀ ਚੋਣਾਂ ਹੋਣ ਜਾ ਰਹੀਆਂ ਬਰਨਾਲਾ, ਗਿੱਦੜਬਾਹਾ, ਚੰਬੇਵਾਲ ਤੇ ਡੇਰਾ ਬਾਬਾ ਨਾਨਕ ਦੇ ਵਿੱਚ। ਇੱਥੇ ਵੀ ਲੋ- ਲੋਕ ਇਹਨਾਂ ਨੂੰ ਸਬਕ ਸਿਖਾਉਣ ਲਈ ਉਤਾਵਲੇ ਬੈਠੇ ਆ ਤੇ ਇਹਨਾਂ ਨੂੰ ਜਿਹੜਾ ਰਿਜ਼ਲਟ ਹੈ ਜਿਹੜਾ ਇਹ ਭੁਗਤਣਾ ਪੈਣਾ, ਇਹਨਾਂ ਨੂੰ ਪੰਜਾਬ ਦੀ ਜਨਤਾ ਨਾਲ ਜਿਹੜਾ ਇਨਸਾਫ ਉਹ ਕਰਨਾ ਪੈਣਾ।